ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਸਪਸ਼ਟ ਕਰ ਦਿੱਤਾ ਹੈ ਕਿ ਜਿੰਨੀ ਅਸੀਂ ਸਪਰੇਅ ਲੋੜੀਂਦੀ ਜੇ ਸੱਤ ਗੁਣਾ, ਅਸੀਂ ਕਰ ਰਹੇ ਹਾਂ ਅਠਾਹਠ ਗੁਣਾ, ਤੇ ਸਾਰੀ ਦੀ ਸਾਰੀ ਉਹ ਸਪਰੇਅ ਵਿਚਲਾ ਜ਼ਹਿਰ ਜ਼ਮੀਨ ਦੇ ਥੱਲੇ ਜਾਂਦਾ ਪਿਆ ਜੇ। ਜ਼ਮੀਨ ਦੇ ਹੇਠੋਂ ਜਿਹੜਾ ਪਾਣੀ ਅਸੀਂ ਖਿੱਚ ਰਹੇ ਹਾਂ, ਸਿਰਫ ਤਿੰਨ ਦਿਨ ਪੁਰਾਣੇ ਅੰਕੜੇ ਆਏ ਜੇ ਕਿ ਪੰਜਾਬ ਵਿਚਲਾ ਸੱਠ ਫੀਸਦੀ ਧਰਤੀ ਹੇਠਲਾ ਪਾਣੀ ਪੀਣ ਯੋਗ ਨਹੀਂ। ਇਹ ਸਿਰਫ ਗੁਰਦੇ ਉਡਾਏਗਾ, ਕੈਂਸਰ ਕਰੇਗਾ, ਵਾਲ ਝਾੜੇਗਾ, ਵਕਤ ਤੋਂ ਪਹਿਲਾਂ ਵੀਹ ਵੀਹ ਸਾਲ ਪਹਿਲਾਂ ਇਹਨਾਂ ਪੰਜਾਬੀਆਂ ਦੀ ਮੌਤ ਦਾ ਕਾਰਨ ਬਣੇਗਾ। ਵਰਲਡ ਹੈਲਥ ਆਰਗੇਨਾਈਜੇਸ਼ਨ ਬੈਠੀ ਨੂੰ ਚਿੰਤਾ ਏ ਕਿ ਇਸ ਕੌਮ ਦੀ ਐਕਸਪਾਇਰੀ ਡੇਟ ਆ ਗਈ ਹੈ, ਪਰ ਸਾਨੂੰ ਚਿੰਤਾ ਨਹੀਂ। ਅਸੀਂ ਸੀਮਤ ਹਾਂ ਆਪਣੇ ਤੱਕ ਕਿ ਮੈਂ ਇੰਨੇ ਹਿੱਸੇ ਵਿੱਚ ਸਪਰੇਅ ਨਹੀਂ ਕੀਤੀ ਤਾਂ ਮੈਂ ਜ਼ਹਿਰ ਤੋਂ ਬਚ ਜਾਵਾਂਗਾ। ਅਫਸੋਸ ਕਿ ਸਾਡੀ ਹਵਾ ਵੀ ਇਸ ਵੇਲੇ ਸਾਹ ਲੈਣ ਜੋਗੀ।